ਦੇ ਹਦੂਦ ਦੇ ਅੰਦਰ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾਗਾ ਜਾਂ ਨੀਚ ਦਿਖਾਉਣਾ ਚਾਹੁੰਦਾਗਾ ਸਾਡੇ ਧਰਮ ਨੂੰ। ਸਿਆਸੀ ਆਗੂਆਂ ਤੋਂ ਡਰਦੇ ਆ, ਪਰ ਨਿਰੋਲ ਹੋਣਾ ਚਾਹੀਦਾ ਸਾਡਾ ਪ੍ਰਧਾਨ, ਸਾਡਾ ਜਥੇਦਾਰ ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਬਿੰਦੂ ਨੂੰ ਕੱਢਦੇ ਆ, ਹੁਣ ਕੱਢ ਦੇਣ, ਪਰ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਤੇ ਜੇਕਰ ਕੋਈ ਹਰਕਤ ਕਰਦਾ ਬੰਦਾ ਫੜਿਆ ਜਾਂਦਾ ਤੇ ਉਹਦਾ ਛਿੱਤਰ ਕੁਟਾਪਾ ਕਰ ਦਿਓ ਤੇ ਉਸ ਨੂੰ ਸਜ਼ਾ ਦਵਾ ਕੇ ਰਹੋ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜਿਹੜੀ ਇੱਕ ਖਬਰ ਲੈ ਕੇ ਆਏ ਆ, ਇਹ ਮੁੱਦਾ ਹੈਗਾਗਾ ਸ਼੍ਰੋਮਣੀ ਕਮੇਟੀ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਮੁੱਦਾ। ਆਪਾਂ ਵੇਖਦੇ ਹਾਂ, ਸਾਰਿਆਂ ਨੂੰ ਪਤਾ ਕਿ ਪਿਛਲੀ ਦਿਨੀ ਜਿਹੜਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਜਿਹੜਾ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਕੋਈ ਵੀ ਜਿਹੜਾ ਉੱਥੇ ਮੋਬਾਈਲ ਦੀ ਵਰਤੋਂ ਨਹੀਂ ਕਰ ਸਕਦਾ, ਮੋਬਾਈਲ ਕੇ ਯਾਨੀ ਕਿ ਮੋਬਾਈਲ ਨਹੀਂ ਲਿਜਾ ਸਕਦਾ। ਆਪਾਂ ਪਹਿਲਾਂ ਦੇਖਦੇ ਹਾਂ ਕਿ ਪਿਛਲੇ ਮਹੀਨਿਆਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਦੇਖਦੇ ਹਾਂ, ਜਿਹੜੇ ਕਮੇ ਰੀਲਾਂ ਬਣਾਉਂਦੇ ਸੀ ਲੋਕ ਟਿਕਟੌਕ ਤੇ ਆ ਕੇ, ਕੁੜੀਆਂ ਉੱਥੇ ਸਰੇਆਮ ਨੱਚਦੀਆਂ ਸੀ। ਹੋਰ ਵੀ ਅਨੇਕਾਂ ਜਿਹੜੀਆਂ ਉੱਥੇ ਘਟਨਾ ਵਾਪਰਦੀਆਂ, ਕੋਈ ਕੁਛ ਕਰਕੇ ਆ ਜਾਂਦਾ ਸੀ, ਕੋਈ ਕੁਛ ਕਰਕੇ ਆ ਜਾਂਦਾ ਸੀ। ਪਰ ਉੱਥੋਂ ਦੇ ਮੁਲਾਜ਼ਮ ਜਿਹੜੇ ਨੇ, ਇੱਕਾ ਦੁੱਕਾ ਮੁਲਾਜ਼ਮ ਬੋਲਦੇ ਨੇ, ਬਾਕੀ ਤਾਂ ਸਾਰੇ ਸੁੱਤੇ ਪਏ ਨੇ ਜਿਹੜੇ ਮੋਟੀਆਂ-ਮੋਟੀਆਂ ਤਨਖਾਹਾਂ ਲੈਂਦੇ ਹੋ। ਤੇ ਪਤਾ ਨਹੀਂ ਤੁਹਾਡੀ ਜਿਹੜੀ ਜ਼ਮੀਰ ਆ ਉਹ ਕਿੱਥੇ ਮਰ ਗਈ। ਇਹਨਾਂ ਨੂੰ ਪੁੱਛਣਾ ਹੋਵੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਰੱਖੇ ਹੋਏ ਨੇ ਦਰਬਾਰ ਸਾਹਿਬ ਦੇ ਅੰਦਰ ਜਾਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਇਹ ਤੁਹਾਡੀਆਂ ਜ਼ਮੀਰਾਂ ਇਜਾਜ਼ਤ ਨਹੀਂ ਦਿੰਦੀਆਂ। ਤੁਸੀਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਇਆ, ਲੱਖ ਲੱਖ ਦੇ ਨੇੜੇ ਤਨਖਾਹਾਂ ਲੈਂਦੇ ਹੋ, ਸੰਗਤ ਦਾ ਪੈਸਾ ਹੈਗਾ ਜਿਹੜਾ ਤੁਸੀਂ ਹਰਾਮ ਦੀ ਕਮਾਈ ਲੈਂਦੇ ਹੋ। ਇਹਦਾ ਮਤਲਬ ਦੇ ਹਦੂਦ ਦੇ ਅੰਦਰ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾਗਾ ਜਾਂ ਨੀਚ ਦਿਖਾਉਣਾ ਚਾਹੁੰਦਾਗਾ ਸਾਡੇ ਧਰਮ ਨੂੰ, ਉੱਥੇ ਉਹਨੇ ਯੋਗਾ ਕੀਤਾ, ਪਹਿਲਾਂ ਬੈਠ ਕੇ ਕੀਤਾ, ਫਿਰ ਤੁਹਾਨੂੰ ਦੇਖਿਆ ਤੁਸੀਂ ਉਹ ਕੁੜੀ ਦੇ ਕਿਵੇਂ ਲੱਤਾਂ ਜਿਹੜੀਆਂ ਤਾਹਾਂ ਚੱਕੀਆਂ ਹੋਈਆਂ ਨੇ, ਸਿਰ ਜਿਹੜਾ ਥੱਲੇ ਰੱਖਿਆ ਹੋਇਆਗਾ, ਇੱਕ ਜਣਾ ਉਹਦੀ ਵੀਡੀਓ ਬਣਾਉਂਦਾਗਾ, ਫੋਟੋਆਂ ਖਿੱਚਦਾਗਾ ਤੇ ਉੱਥੇ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਾ ਕੋਈ ਹੋਰ ਸੰਗਤ ਕੋਈ ਦਿਖਾਈ ਨਹੀਂ ਦਿੰਦੀ। ਦੇਖੋ ਕਿੱਡੀ ਅਣਗਹਿਲੀ ਆ। ਹੁਣ ਤੁਸੀਂ ਦੇਖੋ ਚੱਪੇ ਚੱਪੇ ਤੇ ਉੱਥੇ ਜਿਹੜੇ ਤਾਇਨਾਤ ਕੀਤੇ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਜਿਹੜੀ ਟਾਸਕ ਫੋਰਸ ਆ, ਜਾਂ ਤਾਂ ਉਹ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਆ, ਸਿੱਖ ਕੌਮ ਦਾ ਜਦੋਂ ਆਪਸ ਕੋਈ ਮਤਭੇਦ ਹੋ ਜਾਂਦਾਗਾ, ਜਾਂ ਤਾਂ ਉਹਨਾਂ ਦੇ ਬਰਸੇ ਮਾਰਨ ਤੇ ਰੱਖੀ ਆ, ਉਹਨਾਂ ਤੇ ਡਾਂਗਾਂ ਮਾਰਨ ਤੇ ਰੱਖੀ ਆ। ਪਰ ਜਦੋਂ ਕੋਈ ਇਹੋ ਜਿਹਾ ਬੰਦਾ ਆਉਂਦਾਗਾ ਜਾਂ ਇਹੋ ਜਿਹੀ ਜਨਾਨੀ ਹਰਕਤਾਂ ਕਰਦੀ ਆ ਤੇ ਉਹਦੇ ਉੱਤੇ, ਤੇ ਤੁਸੀਂ ਉਦੋਂ ਕਿੱਥੇ ਸੁੱਤੇ ਪਏ ਸੀ, ਕਿੱਥੇ ਮਰੇ ਸੀ ਉਦੋਂ? ਇਹ ਸ਼੍ਰੋਮਣੀ ਕਮੇਟੀ ਦੇ ਨੂੰ ਸੋਚਣਾ ਪਵੇਗਾ, ਕਿਉਂ ਸਾਡਾ ਸਿੱਖ ਧਰਮ ਤੁਸੀਂ ਨੀਵਾਂ ਕੀਤਾਗਾ। ਇਸ ਕਰਕੇ ਸ਼੍ਰੋਮਣੀ ਕਮੇਟੀ ਉੱਤੇ ਲੋਕ ਉਂਗਲਾਂ ਚੁੱਕਦੇ ਨੇ। ਕਿਉਂ ਚੁੱਕਦੇ ਨੇ? ਕਿ ਤੁਹਾਡੇ ਪੱਲੇ ਕੱਖ ਨਹੀਂ ਰਿਹਾ ਤੇ ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਜਿਹੜਾ ਬੰਦਾ ਆਉਂਦਾਗਾ, ਜੇ ਤੁਸੀਂ ਮੋਬਾਈਲਾਂ ਤੇ ਪਾਬੰਦੀ ਲਾਈ ਆ ਪੂਰਨ ਤੌਰ ਤੇ, ਤਾਂ ਉੱਥੇ ਲੱਗਣੀ ਚਾਹੀਦੀ ਆ ਕਿ ਉੱਥੇ ਚਿੜੀ ਨਹੀਂ ਫੜਕਣੀ ਚਾਹੀਦੀ ਦਰਬਾਰ ਸਾਹਿਬ ਦੇ ਅੰਦਰ। ਤੁਸੀਂ ਤਲਾਸ਼ੀਆਂ ਲਾਓ, ਜਿਹੜਾ ਬੰਦਾ ਆਉਂਦਾ ਨਾਲ ਦੀ ਨਾਲ ਤੁਸੀਂ ਉੱਥੇ ਉਹਨੂੰ ਕਾਰਵਾਈ ਕਰਕੇ ਨਾਲ ਥਾਣੇ ਦੇ ਅੰਦਰ ਜਿਹੜਾ ਥਾਣੇ ਦੇ ਵਿੱਚ ਬੰਦ ਕਰੋ ਤੇ ਕਾਰਵਾਈ ਚਲਾਓ, ਸਖਤ ਐਕਸ਼ਨ ਲੈਣਾ ਪਵੇਗਾ।
ਇਹ ਕੀ ਆ? ਲੋਕਾਂ ਨੇ ਮਜ਼ਾਕ ਬਣਾ ਛੱਡਿਆਗਾ। ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਲੱਖ ਲੱਖ ਰੁਪਈਆ ਲੈ ਕੇ ਏਸੀਆਂ 'ਚ ਸੁੱਤੇ ਪਏ ਨੇ। ਉੱਥੇ ਜਥੇਦਾਰ ਨੇ ਜਿਹੜੇ ਜਾਂ ਉੱਥੇ ਜਿਹੜੇ ਮੈਨੇਜਰ ਨੇ ਵੱਡੇ ਵੱਡੇ, ਆਪਣੇ ਆਪ ਨੂੰ ਮੈਨੇਜਰ ਕਹਾਉਂਦੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਉਹਨਾਂ ਦਾ। ਹੁਣ ਕਹਿੰਦੇ ਜੀ ਗਾੜੀ ਡਿੱਗ ਪਈ, ਤਿੰਨ ਮੁਲਾਜ਼ਮਾਂ ਤੇ ਅਸੀਂ ਐਕਸ਼ਨ ਲੈਤਾ ਸੀ, ਕਮੇਟੀ ਬਣਾਈ ਹੈ ਜੀ, ਅਸੀਂ ਫਲਾਨਾ ਬਣਾਇਆ ਜੀ, ਧਮਕਾ ਬਣਾਇਆ। ਇਹ ਜਾਂਚਾਂ ਤਾਂ ਤੁਹਾਡੀਆਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਹੀ ਚੱਲ ਰਹੀਆਂ ਨੇ। ਹਾਲੇ ਤੱਕ ਤੁਸੀਂ ਉੱਠ ਬੈਠ ਕੀ ਦਿੱਤੀ ਆ ਲੋਕਾਂ ਨੂੰ? ਜਣਾ ਖਣਾ ਆਉਂਦਾ ਜਿਹੜਾ ਜ਼ਿਆਦਾ ਬੇਅਦਬੀ ਕਰ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ। ਅਤੇ ਆਹ ਤਰਨਤਾਰਨ ਦੇ ਵਿੱਚ ਅੱਜ ਘਟਨਾ ਵਾਪਰੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜੇ ਕੋਈ ਉਹਨੂੰ ਗੱਡੀ ਚਾੜ ਦਿੰਦਾ ਤੇ ਸਿੱਖ ਕੌਮ ਉਹਦੇ ਨਾਲ ਖੜਨ ਦੀ ਬਜਾਏ ਤੇ ਦੂਜੇ ਪਾਸੇ ਖੜਦੀ ਆ। ਇਹ ਹਰਾਮੀ ਟੋਲਾ ਗਾ ਇਹ। ਹੁਣ ਮੈਨੂੰ ਇਹ ਤੁਸੀਂ ਕਹੋਗੇ ਚਾਹੇ ਗੁੱਸੇ ਵਿੱਚ ਗਾਲਾਂ ਉਹ ਕਰਦਾਗਾ, ਇਹ ਗੁੱਸਾ ਨਹੀਂ, ਇੱਕ ਅੰਦਰ ਭਾਵਨਾ ਗੀ ਸਾਡੀ ਸਾਡੀ ਸਿੱਖ ਧਰਮ ਦੀ। ਜਿਹੜਾ ਬੇਅਦਬੀ ਕਰਦਾ, ਟੈਂਕ ਸਾਡੇ ਗੁਰਦੁਆਰਿਆਂ ਉੱਤੇ ਚੜਾ ਦਿੱਤੇ ਇਹਨਾਂ ਨੇ। ਤੁਸੀਂ ਇਹਨਾਂ ਲੋਕਾਂ ਨੂੰ ਵਰਜਦੇ ਕਿਉਂ ਨਹੀਂ ਇਹਨਾਂ ਨੂੰ? ਉਹ ਫੋਟੋਆਂ ਖਿੱਚੀ ਜਾਂਦੀ ਹੈ। ਦੱਸੋ ਕਿੱਥੇ ਮਰੇ ਸੀ ਸ਼੍ਰੋਮਣੀ ਕਮੇਟੀ ਦੇ ਉੱਤੇ ਮੁਲਾਜ਼ਮਾਂ ਜਿਹੜੇ ਮੋਟੀ ਮੋਟੀ ਤਨਖਾਹ ਲੈਂਦੇ ਨੇ? ਇੱਥੇ ਨੰਗਾ ਨਾਚ ਹੋਣ ਲੱਗ ਜੂਗਾ, ਉਹ ਦਿਨ ਦੂਰ ਨਹੀਂ ਜਿਸ ਤਰ੍ਹਾਂ ਮੱਸੇ ਰੰਗੜ ਨੇ ਕੀਤਾ ਸੀ। ਜੇਕਰ ਤੁਹਾਡੇ ਇਸ ਢਿੱਲ ਦੇ ਕਾਰਨ ਇੱਥੇ ਲੱਖਾਂ ਗਲਤੀਆਂ ਹੋਈਆਂ ਨੇ, ਕਦੇ ਕੋਈ ਮੂੰਹ ਤੇ ਤਿਰੰਗਾ ਬਣਾ ਕੇ ਆ ਜਾਂਦਾਗਾ, ਕਦੇ ਕੋਈ ਰੀਲਾਂ ਬਣਾਉਣ ਲੱਗ ਜਾਂਦਾਗਾ ਦਰਬਾਰ ਸਾਹਿਬ ਦੇ ਵਿੱਚ ਆ ਕੇ, ਕਦੇ ਕੋਈ ਹਰਕਤ ਕਰਦਾਗਾ, ਕਦੇ ਕੋਈ ਹਰਕਤ ਕਰਦਾਗਾ, ਤਾਂ ਤੁਹਾਡੀ ਤਾਂ ਫਿਰ ਇਹ ਜਾਂਚਾਂ ਤੇ ਜਿਹੜੇ ਵਿਸ਼ੇ ਨੇ, ਜਿਹੜੇ ਅੱਜ ਜਾਂਚ ਹੋ ਗਈ, ਤਿੰਨ ਮੁਲਾਜ਼ਮਾਂ ਤੇ ਹੋ ਗਈ, ਪਹਿਲਾਂ ਦਸ ਤੇ ਹੋ ਗਈ, ਫਿਰ ਤਾਂ ਤੁਹਾਡਾ ਜਾਂਚਾਂ ਦੇ ਵਿੱਚ ਹੀ ਜਿਹੜਾ ਕੰਮ ਨਿਕਲ ਜੂਗਾ। ਜਿਹੜੇ ਇਹ ਉੱਥੋਂ ਦੇ ਮੁਲਾਜ਼ਮ ਨੇ, ਜਿਨ੍ਹਾਂ ਦੀਆਂ ਡਿਊਟੀਆਂ ਨੇ, ਸਾਰਿਆਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਸਾਰਿਆਂ ਨੂੰ ਮੁਅੱਤਲ ਕਰਕੇ ਘਰੇ ਭੇਜਿਆ ਜਾਵੇ ਉਹਨਾਂ ਨੂੰ। ਕਾਹਦੀਆਂ ਤਨਖਾਹਾਂ ਲੈਂਦੇ ਹੋ ਤੁਸੀਂ? ਤੇ ਉੱਥੇ ਜੇਕਰ ਕਮਰਾ ਮੰਗ ਲੇ ਕੋਈ ਬੰਦਾ ਤੇ ਉੱਥੇ ਮਿੰਨਤਾਂ ਕੱਢਣੀਆਂ ਪੈਂਦੀਆਂ ਆਮ ਸੰਗਤ ਨੂੰ, ਪੰਜਾਬੀਆਂ ਨੂੰ, ਜਿਹੜੇ ਪੰਜਾਬ ਵਾਸੀ ਨੇ, ਜਿਹੜੇ ਮਾਲਵੇ ਦੇ ਖਾਸ ਕਰਕੇ ਕਹਿ ਦਈਏ ਆਪਾਂ ਸਿੱਖ ਨੇ ਜਿਹੜੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਿੱਖ ਕੌਮ ਦੇ ਲਈ, ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਬਿਹਾਰ ਵਾਲਿਆਂ ਨੂੰ ਕਮਰਾ ਦਿੰਦੇ ਨੇ ਇਹ। ਤੇ ਜਾਂ ਜਿਹੜੇ ਵੱਡੇ ਅਹੁਦੇਦਾਰ ਨੇ ਜਾਂ ਬੀਜੇਪੀ ਦੇ ਜਿਹੜੇ ਵੱਡੇ ਵੱਡੇ ਹੈਗੇ ਨੇ, ਉਹਨਾਂ ਨੂੰ ਕਮਰੇ ਰੱਖੇ ਜਾਂਦੇ ਨੇ। ਤੇ ਮੇਰੇ ਇਸ ਵਿਸ਼ੇ ਤੇ ਅੱਜ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਅੰਦਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਵੀ ਹੋਈ। ਉਹਨਾਂ ਨੇ ਵੀ ਕਿਹਾ ਕਿ ਸ਼ਰਾਰਤ ਕਰਨ ਵਾਲੇ ਸਿੱਖ ਧਰਮ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਵੀ ਕੋਈ ਨਾ ਕੋਈ ਆ ਕੇ ਬਹਾਨਾ ਬਣਾਉਂਦਾ। ਜੇ ਉੱਥੇ ਕਹਿੰਦੇ ਲੜਕੀ ਨੂੰ ਫੜ ਲੈਂਦੇ, ਜੇ ਉੱਥੇ ਚਾਰ ਲੱਪੜ ਮਾਰਦੇ ਤਾਂ ਲੋਕ ਕਹਿੰਦੇ ਸੀ ਕਿ ਲੜਕੀ ਨੂੰ ਬੇ ਨਿਹੱਤੀ ਨੂੰ ਕੁੱਟ ਦਿੱਤਾ, ਲੜਕੀ ਤੇ ਵਾਰ ਕਰ ਦਿੱਤਾ। ਫਿਰ ਇਹਨਾਂ ਦੀ ਲੜਕੀ ਜ਼ਿਆਦਾ ਆ ਜਾਂਦੀ ਆ, ਕੱਲ ਨੂੰ ਲੜਕੀ ਬੰਬ ਲੈ ਕੇ ਆ ਜੂਗੀ, ਫਿਰ ਤੁਸੀਂ ਕਹਿੰਦੇ ਹੋ ਕਹੋਗੇ ਉਹਨੂੰ, ਜਿਸ ਤਰ੍ਹਾਂ ਪਹਿਲਾਂ ਇਹ ਪਿੱਟੀ ਜਾਂਦੇ ਆ ਕਿ ਇੰਦਰਾ ਗਾਂਧੀ ਜੀ ਨਿਹੱਤੀ ਮਾਰਤੀ ਜੀ, ਉਹ ਫਲਾਨਾ ਕਰਤੀ, ਧਮਕਾ ਕਰਤੀ, ਦਰਬਾਰ ਸਾਹਿਬ ਉਹਨੇ ਢਾਹ ਦਿੱਤਾ, ਲੱਖਾਂ ਸਾਡੇ ਨੌਜਵਾਨ ਉਹਨੇ ਮਾਰ ਦਿੱਤੇ ਉਹਨੇ, ਕਤਲ ਕਰ ਦਿੱਤੇ ਬੱਚੇ, ਬੁੱਢਿਆਂ ਬਜ਼ੁਰਗਾਂ ਤੋਂ ਲੈ ਕੇ ਬਲਾਤਕਾਰ ਉਹਨਾਂ ਨੇ ਕੀਤੇ। ਤੇ ਜਿਹੜੀ ਪੰਜਾਬ ਦੀ, ਜਿਹੜੀ ਆਪਾਂ ਕਹਿੰਦੇ ਹਿੰਦੁਸਤਾਨ ਦੀ ਸਾਡੀ ਆਰਮੀ ਆ, ਸ਼ਰਾਬਾਂ ਪੀ ਪੀ ਕੇ ਉਹਨਾਂ ਨੇ ਜਿਹੜੇ ਅੰਦਰ ਜਿਹੜਾ ਕੀ ਕੁਛ ਨਹੀਂ ਕੀਤਾ, ਉਹ ਦੁੱਖ ਨਹੀਂ ਲੱਗਦਾ ਇਹਨਾਂ ਲੋਕਾਂ ਨੂੰ? ਇਹਨਾਂ ਲੋਕਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਮੈਂ ਤਾਂ ਗੁਰਪ੍ਰੀਤ ਸਿੰਘ ਝੱਬਰ ਨੂੰ ਵੀ ਕਹਿਣਾਗਾ, ਸਖਤ ਬੇਨਤੀਆਂ ਦੇ ਵਿੱਚ ਕਹੂੰਗਾ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਤਾਪ ਸਿੰਘ ਨੇ ਜਿਹੜੇ ਮੁੱਖ ਸਕੱਤਰ ਆ, ਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਨੂੰ ਕਹੂੰਗਾ, ਜੇਕਰ ਤੁਹਾਡੀਆਂ ਇਹ ਨਲਾਇਕੀਆਂ ਰਹੀਆਂ ਤੇ ਆਉਣ ਵਾਲਾ ਟਾਈਮ ਉਹ ਦੂਰ ਨਹੀਂ ਜਦੋਂ ਮੱਸੇ ਰੰਗੜ ਦੇ ਇੱਥੇ ਵਾਰਸ ਆਇਆ ਕਰਨਗੇ। ਇਹ ਕਦੇ ਹੋਇਆ ਕਰਦਾ ਸੀ? ਤੇ ਸਾਡੀਆਂ ਜਿਹੜੀਆਂ ਢਿੱਲਾਂ ਨੇ, ਜਿਹੜੇ ਸਾਡੇ ਤੇ ਅਸੀਂ ਜਿਹੜੇ ਨੇ ਚੌਕੀਦਾਰਾ ਕਰਦੇ ਆ ਦੂਜੀਆਂ ਪਾਰਟੀਆਂ ਦੇ, ਸਾਡੀ ਸਿਆਸਤ ਭਾਰ ਭਾਰੀ ਹੋ ਚੁੱਕੀ ਆ। ਅਸੀਂ ਸਿਆਸੀ ਆਗੂਆਂ ਤੋਂ ਡਰਦੇ ਆ, ਪਰ ਨਿਰੋਲ ਹੋਣਾ ਚਾਹੀਦਾ ਸਾਡਾ ਪ੍ਰਧਾਨ, ਸਾਡਾ ਜਥੇਦਾਰ ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ। ਬਿੰਦੂ ਨੂੰ ਕੱਢਦੇ ਆ, ਹੁਣ ਕੱਢ ਦੇਣ, ਪਰ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਤੇ ਜੇਕਰ ਕੋਈ ਹਰਕਤ ਕਰਦਾ ਬੰਦਾ ਫੜਿਆ ਜਾਂਦਾ ਤੇ ਉਹਦਾ ਛਿੱਤਰ ਕੁਟਾਪਾ ਕਰ ਦਿਓ ਤੇ ਉਸ ਨੂੰ ਸਜ਼ਾ ਦਵਾ ਕੇ ਰਹੋ। ਤੇ ਸਾਰੇ ਪਾਸਾ ਵੱਟ ਜਾਂਦੇ ਆ। ਇਹ ਕਾਹਦਾ ਹੈਗਾ ਇਹ? ਕਿਤੇ ਕੁੜੀਆਂ ਚੱਕ ਟੰਗਾ ਚੱਕੀ ਜਾਂਦੀ ਆ ਉਹ ਅਤੇ ਯੋਗਾ ਕਰਨ ਜਾਂਦੀ, ਯੋਗਾ ਘਰੇ ਨਹੀਂ ਕੀਤਾ ਜਾਂਦਾ ਤੋਂ। ਇਹ ਸਿੱਖ ਧਰਮ ਦੇ ਜਿਹੜੇ ਵਿਰੋਧੀ ਨੇ, ਇਹ ਜਾਣ ਜਾਣ ਕੇ ਸਿੱਖਾਂ ਦੇ ਉੱਤੇ ਪੈਰ ਧਰਦੇ ਨੇ। ਹਿਮਾਚਲ ਦੇ ਵਿੱਚ ਕੁੱਟਿਆ ਜਾਂਦਾ, ਕੰਗਨਾ ਰਣੌਤ ਦੇ ਇੱਕ ਲੱਪੜੀ ਵੱਜਿਆ ਜੇ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਜਿਹੜੀ ਇੱਕ ਖਬਰ ਲੈ ਕੇ ਆਏ ਆ, ਇਹ ਮੁੱਦਾ ਹੈਗਾਗਾ ਸ਼੍ਰੋਮਣੀ ਕਮੇਟੀ ਦੇ ਨਾਲ ਜੁੜਿਆ ਹੋਇਆ ਇੱਕ ਵੱਡਾ ਮੁੱਦਾ। ਆਪਾਂ ਵੇਖਦੇ ਹਾਂ, ਸਾਰਿਆਂ ਨੂੰ ਪਤਾ ਕਿ ਪਿਛਲੀ ਦਿਨੀ ਜਿਹੜਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਜਿਹੜਾ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਕੋਈ ਵੀ ਜਿਹੜਾ ਉੱਥੇ ਮੋਬਾਈਲ ਦੀ ਵਰਤੋਂ ਨਹੀਂ ਕਰ ਸਕਦਾ, ਮੋਬਾਈਲ ਕੇ ਯਾਨੀ ਕਿ ਮੋਬਾਈਲ ਨਹੀਂ ਲਿਜਾ ਸਕਦਾ। ਆਪਾਂ ਪਹਿਲਾਂ ਦੇਖਦੇ ਹਾਂ ਕਿ ਪਿਛਲੇ ਮਹੀਨਿਆਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਦੇਖਦੇ ਹਾਂ, ਜਿਹੜੇ ਕਮੇ ਰੀਲਾਂ ਬਣਾਉਂਦੇ ਸੀ ਲੋਕ ਟਿਕਟੌਕ ਤੇ ਆ ਕੇ, ਕੁੜੀਆਂ ਉੱਥੇ ਸਰੇਆਮ ਨੱਚਦੀਆਂ ਸੀ। ਹੋਰ ਵੀ ਅਨੇਕਾਂ ਜਿਹੜੀਆਂ ਉੱਥੇ ਘਟਨਾ ਵਾਪਰਦੀਆਂ, ਕੋਈ ਕੁਛ ਕਰਕੇ ਆ ਜਾਂਦਾ ਸੀ, ਕੋਈ ਕੁਛ ਕਰਕੇ ਆ ਜਾਂਦਾ ਸੀ। ਪਰ ਉੱਥੋਂ ਦੇ ਮੁਲਾਜ਼ਮ ਜਿਹੜੇ ਨੇ, ਇੱਕਾ ਦੁੱਕਾ ਮੁਲਾਜ਼ਮ ਬੋਲਦੇ ਨੇ, ਬਾਕੀ ਤਾਂ ਸਾਰੇ ਸੁੱਤੇ ਪਏ ਨੇ ਜਿਹੜੇ ਮੋਟੀਆਂ ਮੋਟੀਆਂ ਤਨਖਾਹਾਂ ਲੈਂਦੇ ਹੋ। ਤੇ ਪਤਾ ਨਹੀਂ ਤੁਹਾਡੀ ਜਿਹੜੀ ਜ਼ਮੀਰ ਆ ਉਹ ਕਿੱਥੇ ਮਰ ਗਈ। ਇਹਨਾਂ ਨੂੰ ਪੁੱਛਣਾ ਹੋਵੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਰੱਖੇ ਹੋਏ ਨੇ ਦਰਬਾਰ ਸਾਹਿਬ ਦੇ ਅੰਦਰ ਜਾਂ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ, ਇਹ ਤੁਹਾਡੀਆਂ ਜ਼ਮੀਰਾਂ ਇਜਾਜ਼ਤ ਨਹੀਂ ਦਿੰਦੀਆਂ। ਤੁਸੀਂ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ, ਲੱਖ ਲੱਖ ਦੇ ਨੇੜੇ ਤਨਖਾਹਾਂ ਲੈਂਦੇ ਹੋ। ਸੰਗਤ ਦਾ ਪੈਸਾ ਹੈਗਾ ਜਿਹੜਾ, ਤੁਸੀਂ ਹਰਾਮ ਦੀ ਕਮਾਈ ਲੈਂਦੇ ਹੋ। ਇਹਦਾ ਮਤਲਬ ਹੁਣ ਜਿਹੜਾ ਜਿਹੜਾ ਵਿਸ਼ਾ ਸੀ, ਮੈਂ ਤੁਹਾਨੂੰ ਪਿਛਲੇ ਵਿਸ਼ੇ ਵੱਲ ਵੀ ਲੈ ਕੇ ਜਾਊਂਗਾ। ਜਿਹੜਾ ਤਾਜ਼ਾ ਵਿਸ਼ਾ ਹੈਗਾ, ਜਿਹੜਾ ਕੱਲ ਲੰਘੀ ਇੱਕੀ ਜੂਨ ਦੋ ਹਜ਼ਾਰ ਚੌਵੀ ਨੂੰ ਇੱਕ ਉੱਥੇ ਲੜਕੀ ਆਉਂਦੀ ਆ। ਆਪਾਂ ਧਰਮ ਕੋਈ ਮਰਜ਼ੀ ਧਰਮ ਹੋਵੇ, ਚਾਹੇ ਸਿੱਖ ਧਰਮ ਹੋਵੇ, ਹਿੰਦੂ ਹੋਵੇ, ਬੋਧੀ ਹੋਵੇ, ਜੈਨੀ ਹੋਵੇ, ਚਾਹੇ ਮੁਸਲਮਾਨ ਹੋਵੇ, ਮੈਂ ਪਹਿਲਾਂ ਵੀ ਕਿਹਾ ਕਿਸੇ ਧਰਮ ਦੇ ਖਿਲਾਫ ਨਹੀਂ ਅਸੀਂ, ਅਸੀਂ ਖਿਲਾਫ ਆ ਜਿਹੜਾ ਵੀ ਕੋਈ ਗੁਰੂ ਗ੍ਰੰਥ ਸਾਹਿਬ ਦੇ ਹਦੂਦ ਦੇ ਅੰਦਰ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾਗਾ ਜਾਂ ਨੀਚ ਦਿਖਾਉਣਾ ਚਾਹੁੰਦਾਗਾ ਸਾਡੇ ਧਰਮ ਨੂੰ। ਉੱਥੇ ਉਹਨੇ ਯੋਗਾ ਕੀਤਾ, ਪਹਿਲਾਂ ਬੈਠ ਕੇ ਕੀਤਾ, ਫਿਰ ਤੁਹਾਨੂੰ ਦੇਖਿਆ ਤੁਸੀਂ ਉਹ ਕੁੜੀ ਦੇ ਕਿਵੇਂ ਲੱਤਾਂ ਜਿਹੜੀਆਂ ਤਾਹਾਂ ਚੱਕੀਆਂ ਹੋਈਆਂ ਨੇ, ਸਿਰ ਜਿਹੜਾ ਥੱਲੇ ਰੱਖਿਆ ਹੋਇਆਗਾ, ਇੱਕ ਜਣਾ ਉਹਦੀ ਵੀਡੀਓ ਬਣਾਉਂਦਾਗਾ, ਫੋਟੋਆਂ ਖਿੱਚਦਾਗਾ ਤੇ ਉੱਥੇ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਾ ਕੋਈ ਹੋਰ ਸੰਗਤ ਕੋਈ ਦਿਖਾਈ ਨਹੀਂ ਦਿੰਦੀ। ਦੇਖੋ ਕਿੱਡੀ ਅਣਗਹਿਲੀ ਆ। ਹੁਣ ਤੁਸੀਂ ਦੇਖੋ ਚੱਪੇ ਚੱਪੇ ਤੇ ਉੱਥੇ ਜਿਹੜੇ ਤਾਇਨਾਤ ਕੀਤੇ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਜਿਹੜੀ ਟਾਸਕ ਫੋਰਸ ਆ, ਜਾਂ ਤਾਂ ਉਹ ਲੋਕਾਂ ਨੂੰ ਕੁੱਟਣ ਵਾਸਤੇ ਰੱਖੀ ਆ, ਸਿੱਖ ਕੌਮ ਦਾ ਜਦੋਂ ਆਪਸ ਕੋਈ ਮਤਭੇਦ ਹੋ ਜਾਂਦਾਗਾ, ਜਾਂ ਤਾਂ ਉਹਨਾਂ ਦੇ ਬਰਸੇ ਮਾਰਨ ਤੇ ਰੱਖੀ ਆ, ਉਹਨਾਂ ਤੇ ਡਾਂਗਾ ਮਾਰਨ ਤੇ ਰੱਖੀ ਆ। ਪਰ ਜਦੋਂ ਕੋਈ ਇਹੋ ਜਿਹਾ ਬੰਦਾ ਆਉਂਦਾਗਾ ਜਾਂ ਇਹੋ ਜਿਹੀ ਜਨਾਨੀ ਹਰਕਤਾਂ ਕਰਦੀ ਆ ਤੇ ਉਹਦੇ ਉੱਤੇ, ਤੇ ਤੁਸੀਂ ਉਦੋਂ ਕਿੱਥੇ ਸੁੱਤੇ ਪਏ ਸੀ, ਕਿੱਥੇ ਮਰੇ ਸੀ ਉਦੋਂ? ਇਹ ਸ਼੍ਰੋਮਣੀ ਕਮੇਟੀ ਦੇ ਨੂੰ ਸੋਚਣਾ ਪਵੇਗਾ, ਕਿਉਂ ਸਾਡਾ ਸਿੱਖ ਧਰਮ ਤੁਸੀਂ ਨੀਵਾਂ ਕੀਤਾਗਾ। ਇਸ ਕਰਕੇ ਸ਼੍ਰੋਮਣੀ ਕਮੇਟੀ ਉੱਤੇ ਲੋਕ ਉਂਗਲਾਂ ਚੁੱਕਦੇ ਨੇ। ਕਿਉਂ ਚੁੱਕਦੇ ਨੇ? ਕਿ ਤੁਹਾਡੇ ਪੱਲੇ ਕੱਖ ਨਹੀਂ ਰਿਹਾ ਤੇ ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਜਿਹੜਾ ਬੰਦਾ ਆਉਂਦਾਗਾ, ਜੇ ਤੁਸੀਂ ਮੋਬਾਈਲਾਂ ਤੇ ਪਾਬੰਦੀ ਲਾਈ ਆ ਪੂਰਨ ਤੌਰ ਤੇ, ਤਾਂ ਉੱਥੇ ਲੱਗਣੀ ਚਾਹੀਦੀ ਆ ਕਿ ਉੱਥੇ ਚਿੜੀ ਨਹੀਂ ਫੜਕਣੀ ਚਾਹੀਦੀ ਦਰਬਾਰ ਸਾਹਿਬ ਦੇ ਅੰਦਰ। ਤੁਸੀਂ ਤਲਾਸ਼ੀਆਂ ਲਾਓ, ਜਿਹੜਾ ਬੰਦਾ ਆਉਂਦਾ ਨਾਲ ਦੀ ਨਾਲ ਤੁਸੀਂ ਉੱਥੇ ਉਹਨੂੰ ਕਾਰਵਾਈ ਕਰਕੇ ਨਾਲ ਥਾਣੇ ਦੇ ਅੰਦਰ ਜਿਹੜਾ ਥਾਣੇ ਦੇ ਵਿੱਚ ਬੰਦ ਕਰੋ ਤੇ ਕਾਰਵਾਈ ਚਲਾਓ, ਸਖਤ ਐਕਸ਼ਨ ਲੈਣਾ ਪਵੇਗਾ। ਇਹ ਕੀ ਆ, ਲੋਕਾਂ ਨੇ ਮਜ਼ਾਕ ਬਣਾ ਛੱਡਿਆਗਾ। ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਲੱਖ ਲੱਖ ਰੁਪਈਆ ਲੈ ਕੇ ਏਸੀ 'ਚ ਸੁੱਤੇ ਪਏ ਨੇ। ਉੱਥੇ ਜਥੇਦਾਰ ਨੇ ਜਿਹੜੇ ਜਾਂ ਉੱਥੇ ਜਿਹੜੇ ਮੈਨੇਜਰ ਨੇ ਵੱਡੇ ਵੱਡੇ ਆਪਣੇ ਆਪ ਨੂੰ ਮੈਨੇਜਰ ਕਹਾਉਂਦੇ ਨੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਉਹਨਾਂ ਦਾ। ਹੁਣ ਕਹਿੰਦੇ ਜੀ ਗਾੜੀ ਡਿੱਗ ਪਈ, ਤਿੰਨ ਮੁਲਾਜ਼ਮਾਂ ਤੇ ਅਸੀਂ ਐਕਸ਼ਨ ਲੈਤਾ ਸੀ, ਕਮੇਟੀ ਬਣਾਈ ਆ ਜੀ, ਅਸੀਂ ਫਲਾਨਾ ਬਣਾਇਆ ਜੀ, ਧਮਕਾ ਬਣਾਇਆ। ਇਹ ਜਾਂਚਾਂ ਤਾਂ ਤੁਹਾਡੀਆਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਹੀ ਚੱਲ ਰਹੀਆਂ ਨੇ। ਹਾਲੇ ਤੱਕ ਤੁਸੀਂ ਉੱਠ ਬੈਠ ਕੀ ਦਿੱਤੀ ਆ ਲੋਕਾਂ ਨੂੰ? ਜਣਾ ਖਣਾ ਆਉਂਦਾ ਜਿਹੜਾ ਜ਼ਿਆਦਾ ਬੇਅਦਬੀ ਕਰ ਜਾਂਦਾ ਗੁਰੂ ਗ੍ਰੰਥ ਸਾਹਿਬ ਦੀ। ਇਤਿਹਾਸ ਤਰਨਤਾਰਨ ਦੇ ਵਿੱਚ ਅੱਜ ਘਟਨਾ ਵਾਪਰੀ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਜੇ ਕੋਈ ਉਹਨੂੰ ਗੱਡੀ ਚਾੜ ਦਿੰਦਾ ਤੇ ਸਿੱਖ ਕੌਮ ਉਹਦੇ ਨਾਲ ਖੜਨ ਦੀ ਬਜਾਏ ਤੇ ਦੂਜੇ ਪਾਸੇ ਖੜਦੀ ਆ। ਇਹ ਹਰਾਮੀ ਟੋਲਾ ਗਾ ਇਹ। ਹੁਣ ਮੈਨੂੰ ਇਹ ਤੁਸੀਂ ਕਹੋਗੇ ਚਾਹੇ ਗੁੱਸੇ ਵਿੱਚ ਗਾਲਾਂ ਉਹ ਕਰਦਾਗਾ, ਇਹ ਗੁੱਸਾ ਨਹੀਂ, ਇੱਕ ਅੰਦਰ ਭਾਵਨਾ ਗੀ ਸਾਡੀ, ਸਾਡੀ ਸਿੱਖ ਧਰਮ ਦੀ ਜਿਹੜਾ ਬੇਅਦਬੀ ਕਰਦਾ, ਟੈਂਕ ਸਾਡੇ ਗੁਰਦੁਆਰਿਆਂ ਉੱਤੇ ਚੜਾ ਦਿੱਤੇ ਇਹਨਾਂ ਨੇ। ਤੁਸੀਂ ਇਹਨਾਂ ਲੋਕਾਂ ਨੂੰ ਵਰਜਦੇ ਕਿਉਂ ਨਹੀਂ? ਇਹਨਾਂ ਨੂੰ ਉਹ ਫੋਟੋਆਂ ਖਿੱਚੀ ਜਾਂਦੀ ਹੈ। ਦੱਸੋ ਕਿੱਥੇ ਮਰੇ ਸੀ ਸ਼੍ਰੋਮਣੀ ਕਮੇਟੀ ਦੇ ਉੱਤੇ ਮੁਲਾਜ਼ਮਾਂ ਜਿਹੜੇ ਮੋਟੀ ਮੋਟੀ ਤਨਖਾਹ ਲੈਂਦੇ ਨੇ? ਇੱਥੇ ਨੰਗਾ ਨਾਚ ਹੋਣ ਲੱਗ ਜੂਗਾ, ਉਹ ਦਿਨ ਦੂਰ ਨਹੀਂ ਜਿਸ ਤਰ੍ਹਾਂ ਮੱਸੇ ਰੰਗੜ ਨੇ ਕੀਤਾ ਸੀ। ਜੇਕਰ ਤੁਹਾਡੇ ਇਸ ਢਿੱਲ ਦੇ ਕਾਰਨ ਇੱਥੇ ਲੱਖਾਂ ਗਲਤੀਆਂ ਹੋਈਆਂ ਨੇ, ਕਦੇ ਕੋਈ ਮੂੰਹ ਤੇ ਤਿਰੰਗਾ ਬਣਾ ਕੇ ਆ ਜਾਂਦਾਗਾ, ਕਦੇ ਕੋਈ ਰੀਲਾਂ ਬਣਾਉਣ ਲੱਗ ਜਾਂਦਾਗਾ ਦਰਬਾਰ ਸਾਹਿਬ ਦੇ ਵਿੱਚ ਆ ਕੇ, ਕਦੇ ਕੋਈ ਹਰਕਤ ਕਰਦਾਗਾ, ਕਦੇ ਕੋਈ ਹਰਕਤ ਕਰਦਾਗਾ, ਤਾਂ ਤੁਹਾਡੀ ਤਾਂ ਫਿਰ ਇਹ ਜਾਂਚਾਂ ਤੇ ਜਿਹੜੇ ਵਿਸ਼ੇ ਨੇ, ਜਿਹੜੇ ਅੱਜ ਜਾਂਚ ਹੋ ਗਈ ਤਿੰਨ ਮੁਲਾਜ਼ਮਾਂ ਤੇ ਹੋ ਗਈ, ਪਹਿਲਾਂ ਦਸ ਤੇ ਹੋ ਗਈ, ਫਿਰ ਤਾਂ ਤੁਹਾਡਾ ਜਾਂਚਾਂ ਦੇ ਵਿੱਚ ਹੀ ਜਿਹੜਾ ਕੰਮ ਨਿਕਲ ਜੂਗਾ। ਜਿਹੜੇ ਇਹ ਉੱਥੋਂ ਦੇ ਮੁਲਾਜ਼ਮ ਨੇ, ਜਿਨ੍ਹਾਂ ਦੀਆਂ ਡਿਊਟੀਆਂ ਨੇ, ਸਾਰਿਆਂ ਨੂੰ ਸਸਪੈਂਡ ਕੀਤਾ ਜਾਵੇ, ਉਹਨਾਂ ਨੂੰ ਸਾਰਿਆਂ ਨੂੰ ਮੁਅੱਤਲ ਕਰਕੇ ਘਰੇ ਭੇਜਿਆ ਜਾਵੇ ਉਹਨਾਂ ਨੂੰ। ਕਾਹਦੇ ਤਨਖਾਹਾਂ ਲੈਂਦੇ ਹੋ ਤੁਸੀਂ? ਤੇ ਉੱਥੇ ਜੇਕਰ ਕਮਰਾ ਮੰਗ ਲੇ ਕੋਈ ਬੰਦਾ ਤੇ ਉੱਥੇ ਮਿੰਨਤਾਂ ਕੱਢਣੀਆਂ ਪੈਂਦੀਆਂ ਆਮ ਸੰਗਤ ਨੂੰ, ਪੰਜਾਬੀਆਂ ਨੂੰ, ਜਿਹੜੇ ਪੰਜਾਬ ਵਾਸੀ ਨੇ, ਜਿਹੜੇ ਮਾਲਵੇ ਦੇ ਖਾਸ ਕਰਕੇ ਕਹਿ ਦਈਏ ਆਪਾਂ, ਸਿੱਖ ਨੇ ਜਿਹੜੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸਿੱਖ ਕੌਮ ਦੇ ਲਈ, ਉਹਨਾਂ ਨੂੰ ਕਮਰਾ ਨਹੀਂ ਮਿਲਦਾ ਤੇ ਬਿਹਾਰ ਵਾਲਿਆਂ ਨੂੰ ਕਮਰਾ ਦਿੰਦੇ ਨੇ ਇਹ। ਤੇ ਜਾਂ ਜਿਹੜੇ ਵੱਡੇ ਅਹੁਦੇਦਾਰ ਨੇ ਜਾਂ ਬੀਜੇਪੀ ਦੇ ਜਿਹੜੇ ਵੱਡੇ ਵੱਡੇ ਹੈਗੇ ਨੇ, ਉਹਨਾਂ ਨੂੰ ਕਮਰੇ ਰੱਖੇ ਜਾਂਦੇ ਨੇ। ਤੇ ਮੇਰੇ ਇਸ ਵਿਸ਼ੇ ਤੇ ਅੱਜ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਅੰਦਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਵੀ ਹੋਈ। ਉਹਨਾਂ ਨੇ ਵੀ ਕਿਹਾ ਕਿ ਸ਼ਰਾਰਤ ਕਰਨ ਵਾਲੇ ਸਿੱਖ ਧਰਮ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਵੀ ਕੋਈ ਨਾ ਕੋਈ ਆ ਕੇ ਬਹਾਨਾ ਬਣਾਉਂਦਾ। ਜੇ ਉੱਥੇ ਕਹਿੰਦੇ ਲੜਕੀ ਨੂੰ ਫੜ ਲੈਂਦੇ, ਜੇ ਉੱਥੇ ਚਾਰ ਲੱਪੜ ਮਾਰਦੇ ਤਾਂ ਲੋਕ ਕਹਿੰਦੇ ਸੀ ਕਿ ਲੜਕੀ ਨੂੰ ਬੇ ਨਿਹੱਤੀ ਨੂੰ ਕੁੱਟ ਦਿੱਤਾ, ਲੜਕੀ ਤੇ ਵਾਰ ਕਰ ਦਿੱਤਾ, ਫਿਰ ਇਹਨਾਂ ਦੀ ਲੜਕੀ ਜ਼ਿਆਦਾ ਆ ਜਾਂਦੀ ਆ, ਕੱਲ ਨੂੰ ਲੜਕੀ ਬੰਬ ਲੈ ਕੇ ਆ ਜੂਗੀ, ਫਿਰ ਤੁਸੀਂ ਕਹਿੰਦੇ ਹੋ ਕਹੋਗੇ ਉਹਨੂੰ, ਜਿਸ ਤਰ੍ਹਾਂ ਪਹਿਲਾਂ ਇਹ ਪਿੱਟੀ ਜਾਂਦੇ ਆ ਕਿ ਇੰਦਰਾ ਗਾਂਧੀ ਜੀ ਨਿਹੱਤੀ ਮਾਰਤੀ ਜੀ, ਉਹ ਫਲਾਨਾ ਕਰਤੀ, ਧਮਕਾ ਕਰਤੀ, ਦਰਬਾਰ ਸਾਹਿਬ ਉਹਨੇ ਢਾਹ ਦਿੱਤਾ, ਲੱਖਾਂ ਸਾਡੇ ਨੌਜਵਾਨ ਉਹਨੇ ਮਾਰ ਦਿੱਤੇ, ਉਹਨੇ ਕਤਲ ਕਰ ਦਿੱਤੇ, ਬੱਚੇ ਬੁੱਢਿਆਂ ਬਜ਼ੁਰਗਾਂ ਤੋਂ ਲੈ ਕੇ ਬਲਾਤਕਾਰ ਉਹਨਾਂ ਨੇ ਕੀਤੇ। ਤੇ ਜਿਹੜੀ ਪੰਜਾਬ ਦੀ ਜਿਹੜੀ ਆਪਾਂ ਕਹਿੰਦੇ ਹਿੰਦੁਸਤਾਨ ਦੀ ਸਾਡੀ ਆਰਮੀ ਆ, ਸ਼ਰਾਬਾਂ ਪੀ ਪੀ ਕੇ ਉਹਨਾਂ ਨੇ ਜਿਹੜੇ ਅੰਦਰ ਜਿਹੜਾ ਕੀ ਕੁਛ ਨਹੀਂ ਕੀਤਾ, ਉਹ ਦੁੱਖ ਨਹੀਂ ਲੱਗਦਾ ਇਹਨਾਂ ਲੋਕਾਂ ਨੂੰ? ਇਹਨਾਂ ਲੋਕਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ। ਮੈਂ ਤਾਂ ਗੁਰਪ੍ਰੀਤ ਸਿੰਘ ਝੱਬਰ ਨੂੰ ਵੀ ਕਹਿਣਾਗਾ, ਸਖਤ ਬੇਨਤੀਆਂ ਦੇ ਵਿੱਚ ਕਹੂੰਗਾ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਤਾਪ ਸਿੰਘ ਨੇ ਜਿਹੜੇ ਮੁੱਖ ਸਕੱਤਰ ਆ ਤੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਨੂੰ ਕਹੂੰਗਾ, ਜੇਕਰ ਤੁਹਾਡੀਆਂ ਇਹ ਨਲਾਇਕੀਆਂ ਰਹੀਆਂ ਤੇ ਆਉਣ ਵਾਲਾ ਟਾਈਮ ਉਹ ਦੂਰ ਨਹੀਂ ਜਦੋਂ ਮੱਸੇ ਰੰਗੜ ਦੇ ਇੱਥੇ ਵਾਰਸ ਆਇਆ ਕਰਨਗੇ। ਇਹ ਕਦੇ ਹੋਇਆ ਕਰਦਾ ਸੀ। ਤੇ ਸਾਡੀਆਂ ਜਿਹੜੀਆਂ ਢਿੱਲਾਂ ਨੇ, ਜਿਹੜੇ ਸਾਡੇ ਤੇ ਅਸੀਂ ਜਿਹੜੇ ਨੇ ਚੌਕੀਦਾਰਾ ਕਰਦੇ ਆ ਦੂਜੀਆਂ ਪਾਰਟੀਆਂ ਦੇ, ਸਾਡੀ ਸਿਆਸਤ ਭਾਰ ਭਾਰੀ ਹੋ ਚੁੱਕੀ ਆ, ਅਸੀਂ ਸਿਆਸੀ ਆਗੂਆਂ ਤੋਂ ਡਰਦੇ ਆ, ਪਰ ਨਿਰੋਲ ਹੋਣਾ ਚਾਹੀਦਾ ਸਾਡਾ ਪ੍ਰਧਾਨ, ਸਾਡਾ ਜਥੇਦਾਰ ਤੇ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਬਿੰਦੂ ਨੂੰ ਕੱਢਦੇ ਆ ਹੁਣ ਕੱਢ ਦੇਣ, ਪਰ ਉਹਨਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ। ਤੇ ਜੇਕਰ ਕੋਈ ਹਰਕਤ ਕਰਦਾ ਬੰਦਾ ਫੜਿਆ ਜਾਂਦਾ ਤੇ ਉਹਦਾ ਛਿੱਤਰ ਕੁਟਾਪਾ ਕਰ ਦਿਓ ਤੇ ਉਸ ਨੂੰ ਸਜ਼ਾ ਦਵਾ ਕੇ ਰਹੋ। ਤੇ ਸਾਰੇ ਪਾਸਾ ਵੱਟ ਜਾਂਦੇ ਆ। ਇਹ ਕਾਹਦਾ ਹੈਗਾ ਇਹ? ਕਿਤੇ ਕੁੜੀਆਂ ਚੱਕ ਟੰਗਾ ਚੱਕੀ ਜਾਂਦੀ ਆ ਉਹ ਅਤੇ ਯੋਗਾ ਕਰਨ ਜਾਂਦੀ, ਯੋਗਾ ਘਰੇ ਨਹੀਂ ਕੀਤਾ ਜਾਂਦਾ ਤੋਂ। ਇਹ ਸਿੱਖ ਧਰਮ ਦੇ ਜਿਹੜੇ ਵਿਰੋਧੀ ਨੇ, ਇਹ ਜਾਣ ਜਾਣ ਕੇ ਸਿੱਖਾਂ ਦੇ ਉੱਤੇ ਪੈਰ ਧਰਦੇ ਨੇ। ਹਿਮਾਚਲ ਦੇ ਵਿੱਚ ਕੁੱਟਿਆ ਜਾਂਦਾ, ਕੰਗਨਾ ਰਣੌਤ ਦੇ ਇੱਕ ਲੱਪੜੀ ਵੱਜਿਆ ਜੇ ਤੇ ਸਾਰੇ ਪੰਜਾਬੀ ਨੂੰ ਕੁੱਟਿਆ ਜਾਂਦਾ, ਤੇ ਹੁਣ ਕਸੂਰ ਕੱਢਿਆ ਜਾਂਦਾ ਕੁਲਵਿੰਦਰ ਕੌਰ ਦਾ। ਲੱਖ ਲਾਹਨਤ ਤਾਂ ਤੁਹਾਡੇ ਪੰਜਾਬੀ ਹੋਣ ਤੇ, ਤੁਹਾਡੇ ਸਿੱਖ ਹੋਣ ਤੇ, ਜਿਹੜੇ ਤੁਸੀਂ ਉਹ ਜਿਹੜੀ ਹਿਮਾਚਲ ਦੀ ਇੱਕ ਉਹ ਬਾਂਦਰੀ ਵਰਗੇ ਮੂੰਹ ਵਾਲੀ, ਮੂੰਹ ਨਹੀਂ ਉਹਦਾ, ਸਿਰ ਨਹੀਂ ਉਹਦਾ, ਜਿਹੜੀ ਉਹ ਹਿਮਾਚਲ ਦੇ ਵਿੱਚ ਐਕਟਰਾਂ ਫਿਲਮਾਂ ਕਰਦੀ ਆ, ਉਹਨੇ ਸਾਰੇ ਕੱਪੜਿਆਂ ਦੇ ਉਤਾਰੇ ਹੋਏ ਨੇ, ਤੁਸੀਂ ਉਹਦੀ ਸਪੋਰਟ ਵਿੱਚ ਆ ਗਏ ਹੋ। ਅਗੇ ਕੁਲਵਿੰਦਰ ਕੌਰ ਨੂੰ ਲੱਪੜ ਨਹੀਂ ਮਾਰਨਾ ਚਾਹੀਦਾ, ਹਾਰ ਪਾਉਣਾ ਚਾਹੀਦਾ ਸੀ ਉਹਦੇ। ਹੋਰ ਸਿੱਖਾਂ ਨੂੰ ਅੱਤਵਾਦੀ ਦੱਸਦੀ ਆ, ਸਿੱਖਾਂ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦੀ ਆ, ਉਹਦੇ ਥੱਪੜ ਵੱਜ ਗਿਆ, ਫਿਰ ਦੱਸ ਕੀ ਹੋ ਗਿਆ, ਪਰਲੋ ਆ ਗਈ।
ਆ ਪ੍ਰਗਿਆ ਜਿਹੜੀ ਇੱਕ ਸਾਧਵੀ ਸੀ ਕੋਈ ਪ੍ਰਗਿਆ ਨਾਵਾਂ, ਜੇ ਨਾਵਾਂ ਭੁੱਲਿਆ ਹੋਵਾਂ, ਉਹ ਐਮਪੀ ਮੰਨ ਲਓ ਗਾ ਉਹਦੇ ਤੇ ਬੰਬ ਧਮਾਕੇ ਵਿੱਚ ਸ਼ਾਮਲ ਆ ਤੇ ਉਹ ਐਮਪੀ ਬਣ ਗਈ, ਨਾਲ ਦੇ ਨਾਲ ਉਹਨੂੰ ਕੁਰਸੀ ਦੇਤੀ। ਇੱਧਰ ਭਾਈ ਅੰਮ੍ਰਿਤਪਾਲ ਸਿੰਘ ਦੋ ਲੱਖ ਦੇ ਵੋਟਾਂ ਨਾਲ ਜਿੱਤਦਾ, ਉਹਨਾਂ ਦੇ ਦੁਬਾਰੇ ਐਨਐਸਏ ਲਗਾ ਕੇ ਦੁਬਾਰੇ ਜੇਲ੍ਹ ਦੇ ਵਿੱਚ ਸਿੱਟਿਆ ਜਾਂਦਾ। ਇਹ ਸੋਚਣਾ ਪਵੇਗਾ। ਅੱਜ ਤੋਂ ਨਹੀਂ, ਇਹ ਸੰਤਾਲੀ ਤੋਂ ਲੈ ਕੇ ਜਦੋਂ ਸਾਨੂੰ ਜਰਾਇਮ ਪੇਸ਼ਾ ਕੌਮ ਦੱਸਿਆ ਗਿਆ ਸੀ, ਉਸ ਤੋਂ ਲੈ ਕੇ ਸਾਡੇ ਨਾਲ ਤਾਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਬਾਰ-ਬਾਰ ਹਮਲੇ ਹੁੰਦੇ ਨੇ ਸਿੱਖ ਕੌਮ ਦੇ ਉੱਤੇ। ਜੇ ਸਿੱਖ ਕੌਮ ਆ ਸਾਡੀ ਆਹ ਧੜੇਬੰਦੀ ਆ ਜੀ, ਫਲਾਨਾ ਧੜੇਬੰਦੀ ਆ, ਸਿੱਖ ਕੌਮ ਦਾ ਬੇੜਾ ਗਰਕ ਹੋ ਚੁੱਕਿਆ ਮੈਂ ਕਹਿਣਾ ਹੈਗਾ। ਅਤੇ ਉਨੱਤੀ ਸੌ ਤਾਂ ਟਕਸਾਲ ਆ ਇੱਥੇ, ਉਨੱਤੀ ਸੌ ਬੁੱਢੇ ਦਲ ਨੇ, ਕੋਈ ਫਲਾਨਾ ਦਲ ਆ, ਕੋਈ ਧਮਕਾ ਦਲ ਆ। ਇੱਥੇ ਸਿੱਖ ਕੌਮ ਜਿਹੜਾ ਆਪਸੀ ਵਿੱਚ ਹਰੇਕ ਦੇ ਨਾਲ ਲੜਨਾ ਚਾਹੁੰਦੇ ਨੇ, ਪਰ ਜਿਹੜੇ ਸ਼ਰਾਰਤੀ ਬੰਦੇ ਨੇ ਜਾਂ ਸ਼ਰਾਰਤ ਕਰਨ ਆਉਂਦੇ ਨੇ ਦਰਬਾਰ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਤੋਂ ਪਰੇ ਸਾਡਾ ਸਿੱਖ ਕੌਮ ਲਈ ਉਜਾੜ ਹੀ ਉਜਾੜ ਆ। ਸਾਡਾ ਸਿਫਤੀ ਦਾ ਘਰ ਦਰਬਾਰ ਸਾਹਿਬ ਆ, ਸਾਡੀ ਸੁਪਰੀਮ ਕੋਰਟ ਦਰਬਾਰ ਸਾਹਿਬ ਆ, ਅੰਮ੍ਰਿਤਸਰ ਸਾਹਿਬ। ਤੇ ਸਿੱਖ ਦਾ ਜਿਹੜਾ ਹਿਰਦਾ ਗਾ, ਜਿਹੜਾ ਸੰਦੇਸ਼ ਆਉਂਦਾ ਅਕਾਲ ਤਖਤ ਸਾਹਿਬ ਤੋਂ, ਸਿੱਖ ਮੰਨਦਾਗਾ। ਜੇ ਅਕਾਲ ਤਖਤ ਸਾਹਿਬ ਇਹ ਸੰਦੇਸ਼ ਜਾਰੀ ਕਰਦਾ ਕਿ ਮੋਬਾਈਲ ਅੰਦਰ ਆਉਣੇ ਨਹੀਂ ਚਾਹੀਦੇ, ਤਾਂ ਹਰ ਇੱਕ ਸਿੱਖ ਨੂੰ ਮੰਨਣਾ ਚਾਹੀਦਾਗਾ। ਜੇਕਰ ਕੋਈ ਇਹੋ ਜਿਹਾ ਨਹੀਂ ਮੰਨਦਾ, ਉਹ ਤੇ ਅਜਿਹੀ ਜਿਹੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਕਿ ਉਹ ਬੰਦਾ ਸੱਤ ਵਾਰੀ ਸੋਚੇ ਕਿ ਅਸੀਂ ਦਰਬਾਰ ਸਾਹਿਬ ਜਾਂਦੇ ਆ, ਉੱਥੇ ਹਰਕਤਾਂ ਕਰਨ ਨਹੀਂ ਜਾਂਦੇ। ਇਹ ਲੋਕ ਹਰਕਤਾਂ ਕਰਨ ਜਾਂਦੇ ਆ ਉੱਥੇ, ਉੱਥੇ ਨੀਵਾਂ ਦਿਖਾਉਂਦੇ ਆ, ਉੱਥੇ ਇਹ ਉੱਥੇ ਯੋਗਾ ਕਰਨਾ ਇਹਨੂੰ ਇੱਥੇ ਆ ਗਿਆ ਇਹਨੂੰ। ਹੁਣ ਕਹਿੰਦੇ ਜੀ ਅਸੀਂ ਉਹਨਾਂ ਤਿੰਨ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਕਰ ਦਿੱਤੀ। ਕੱਲ ਨੂੰ ਕੋਈ ਬੰਬ ਲੈ ਕੇ ਆ ਜਾਊਗਾ, ਕਰਦੇ ਫਿਰ ਕਾਰਵਾਈ। ਕੱਲ ਨੂੰ ਕੋਈ ਕੁਝ ਹੋਰ ਲੈ ਕੇ ਆ ਜਾਊਗਾ। ਤੁਸੀਂ ਸੁੱਤੇ ਪਏ ਹੋ ਉੱਥੇ, ਤੁਹਾਡੀ ਡਿਊਟੀ ਕਾਹਦੀ ਆ? ਉਹਦੇ ਮਾਰਦੇ ਚਾਰ ਲਫੇੜੇ ਉਹਦੇ, ਜਿਹੜੀ ਇਹੋ ਜਿਹਾ ਕਰਨਾ ਆਉਂਦੀ ਹੈ ਦਰਬਾਰ ਸਾਹਿਬ ਦੇ ਅੰਦਰ। ਇਸ ਨੂੰ ਦੇਖ ਕੇ ਕੱਲ ਨੂੰ ਕੋਈ ਹੋਰ ਦਾ ਜਿਹੜਾ ਹੈਗਾ ਉੱਥੇ ਬਲ ਪਵੇਗਾ। ਇਸ ਵੀਡੀਓ ਨੂੰ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੇੜਾ ਗਰਕ ਕਰ ਦਿੱਤਾ ਇਹਨਾਂ ਮੁਲਾਜ਼ਮਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਬੈਠੀਆਂ ਕਾਲੀਆਂ ਭੇਡਾਂ, ਤੇ ਆਉਣ ਵਾਲੇ ਤੇ ਮੈਂ ਨੰਗਾ ਕਰੂੰਗਾ ਇਹਨਾਂ ਨੂੰ। ਮੈਂ ਦੇਖਦਾਗਾ ਆਉਣ ਵਾਲੇ ਕੁਝ ਦਿਨਾਂ ਤੱਕ ਮੈਂ ਇਹਨਾਂ ਦਾ ਉਹ ਹਾਲ ਕਰੂੰਗਾ ਜਿਹੜਾ ਪ੍ਰੀਤ ਸੈਣੀ ਨੇ ਕੀਤਾ ਸੀ। ਉਹਨੂੰ ਸ਼ਹਾਦਤ ਦੇਣੀ ਪੈ ਗਈ, ਸਾਨੂੰ ਸ਼ਹਾਦਤ ਦੇਣ ਦਾ ਇੱਥੇ ਚਾਅ ਗਾ ਸਾਨੂੰ ਤਾਂ। ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਹੇ ਪ੍ਰਮਾਤਮਾ, ਅਸੀਂ ਕਿਤੇ ਮੰਜੇ ਤੇ ਪੈ ਕੇ ਨਾ ਮਰੀਏ, ਕਿਤੇ ਐਕਸੀਡੈਂਟ ਹੋ ਕੇ ਨਾ ਮਰੀਏ। ਜੇ ਸਾਨੂੰ ਤੂੰ ਆਪਦੇ ਚਰਨਾਂ ਦੇ ਵਿੱਚ ਲਾਉਣਾਗਾ, ਜੇ ਤੂੰ ਆਪਦੇ ਸਾਨੂੰ ਪੁੱਤਰ ਮੰਨਦਾਗਾ, ਸਾਨੂੰ ਸ਼ਹੀਦ ਹੋਣ ਦਾ ਬਲ ਬਖਸ਼। ਅਸੀਂ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਇਹ ਅਸੀਂ ਉਹਨਾਂ ਕਾਇਰਾਂ ਵਰਗੇ ਨਹੀਂ ਕਿ ਸਾਡੇ ਜਵਾਕ ਤੇ ਉਹ ਮਰਨਗੇ ਤਾਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਕੁਰਬਾਨੀ ਨਾ ਕਰਦਾ, ਭਾਈ ਜਿੰਦਾ, ਭਾਈ ਹਰਜਿੰਦਰ ਸਿੰਘ ਸੁੱਖਾ ਤੇ ਕੁਰਬਾਨੀ ਨਾ ਕਰਦੇ, ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਤੇ ਕੁਰਬਾਨੀ ਨਾ ਕਰਦੇ। ਇੱਥੇ ਜਿਹੜੇ ਆ ਲੱਖਾਂ ਜਿਹੜੀਆਂ ਕੁਰਬਾਨੀਆਂ ਦੇ ਨਾਲ ਸਾਡਾ ਪੰਜਾਬ ਦਾ ਕੱਲਾ ਕੱਲਾ ਜਿਹੜਾ ਘਰ ਆ ਭਰਿਆ ਪਿਆ ਹੈਗਾ, ਪਰ ਅਸੀਂ ਉਹਨਾਂ ਲੋਕਾਂ ਨੂੰ ਵਿਸਾਰ ਦਿੱਤਾ, ਉਹਨਾਂ ਸ਼ਹੀਦਾਂ ਨੂੰ ਵਿਸਾਰ ਦਿੱਤਾ। ਇਸ ਕਰਕੇ ਸਾਡੀ ਜਿਹੜੀ ਇਹ ਦਰਦ ਆ ਹੋ ਜਿਹੜੀ ਹੋ ਰਹੀ ਆ ਤੇ ਹੋਈ ਹਜੇ ਹੋਰ ਵੀ ਹੋਵੇਗੀ।
ਦਰਬਾਰ ਸਾਹਿਬ ਦੇ ਵਿੱਚ ਜੇ ਕੋਈ ਆਉਂਦਾਗਾ, ਚਾਰ ਵਰਨਾਂ ਦਾ ਜਿਹੜਾ ਉਪਦੇਸ਼ ਦਿੱਤਾ ਗੁਰੂ ਨੇ, ਚਾਰ ਦਰਵਾਜ਼ੇ ਇਸ ਕਰਕੇ ਰੱਖੇ ਸੀ ਕਿ ਚਾਹੇ ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਈਸਾਈ ਆਵੇ, ਕਿ ਜਿਹੜਾ ਵੀ ਦਰਬਾਰ ਸਾਹਿਬ ਦੇ ਉੱਤੇ ਨਤਮਸਤਕ ਹੋਣਾ ਚਾਹੇ। ਪਰ ਇੱਥੇ ਕੀ ਕੀਤਾ ਗਿਆ ਇਹਨਾਂ ਨੇ? ਇਹ ਖੇਡ ਬਣਾ ਛੱਡੀ। ਤੀਏ ਦਿਨ ਕਦੇ ਕੋਈ ਢਕਵੰਜ ਕਰਦਾ, ਕਦੇ ਕੋਈ ਢਕਵੰਜ ਕਰਦਾ। ਦਰਬਾਰ ਸਾਹਿਬ ਦੀ ਜਿਹੜਾ ਪਰਕਰਮਾ ਦੇ ਵਿੱਚ ਆ ਕੇ ਇਹ ਕਦੇ ਵੀਡੀਓ ਬਣਾਉਂਦੇ ਆ, ਜਿਹੜੇ ਨੰਗੇ ਜਿਹੜਾ ਸਿਰ ਨਹੀਂ ਢੱਕਦੇ, ਕਿਸੇ ਹੋਰ ਨਹੀਂ ਉਹ ਕਰਦੇ। ਤੇ ਸਾਨੂੰ ਸਖਤ ਹੋਣਾ ਪਵੇਗਾ। ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਕਹਿਣਾਗਾ ਮੈਂ, ਅਕਾਲ ਤਖਤ ਦੇ ਜਥੇਦਾਰ ਨੂੰ ਕਹਿਣਾਗਾ, ਹਰਜਿੰਦਰ ਸਿੰਘ ਧਾਮੀ ਨੂੰ ਕਹਿਣਾਗਾ, ਮੁੱਖ ਸਕੱਤਰ ਜਿਹੜਾ ਪ੍ਰਤਾਪ ਸਿੰਘ ਆ ਉਹਨੂੰ ਬੇਨਤੀ ਕਰਦਾਗਾ, ਜੇਕਰ ਤੁਸੀਂ ਇਹ ਸਖਤੀ ਨਾ ਵਰਤੀ ਤਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਡਾ ਜਿਹੜਾ ਹਾਲ ਆ ਉਹ ਬੁਰਾ ਹੋਣਾਗਾ। ਵੀਡੀਓ ਲੰਬੀ ਹੁੰਦੀ ਹੈ, ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।